ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਨਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਜਗਰਾਉਂ ਦੇ ਲਾਲਾ ਲਾਜਪਤ ਪਾਰ- ਪਾਰਕ ਵਿਖੇ ਨੇੜੇ ਕਮੇਟੀ ਘਰ, ਜਿੱਥੇ ਕਿ ਅੱਜ ਤੁਹਾਨੂੰ ਪਤਾ ਹੀ ਹੈ ਕਿ ਚਰਨ ਘਾਟ ਵਾਲੇ ਬਾਬਾ ਬਲਜਿੰਦਰ ਸਿੰਘ ਤੇ ਜੋ ਬਲਾਤਕਾਰ ਦਾ ਮੁਕੱਦਮਾ ਦਰਜ ਹੋਇਆ ਤੇ ਉਸ ਤੇ ਇੱਕ ਮੁਕੱਦਮਾ ਜਿਹੜਾ ਅ, ਮੋਗਾ ਦਾ ਥਾਣਾ ਮਹਿਣੇ ਵਿੱਚ ਮੁਕੱਦਮਾ ਹੋ ਜਾਂਦਾ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ, ਜਿਨ੍ਹਾਂ ਦਾ ਇਸ ਕੇਸ ਵਿੱਚ ਅਹਿਮ ਰੋਲ ਆ, ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੇ ਤੇ ਹੋਰ ਕਈ ਵਿਅਕਤੀਆਂ ਤੇ ਤਰ੍ਹਾਂ ਤਰ੍ਹਾਂ ਦੇ ਕਈ ਦੋਸ਼ ਲਗਾਏ ਸੀ ਤੇ ਜਿਨ੍ਹਾਂ ਵਿੱਚੋਂ ਉਹਨਾਂ ਨੇ ਇੱਕ ਜਗਰਾਉਂ ਦੇ ਕੁਲਵੰਤ ਸਿੰਘ ਸਹੋਤਾ ਤੇ ਵੀ ਇੱਕ ਜਿਹੜਾ ਦੋਸ਼ ਲਗਾਇਆ ਸੀ ਤੇ ਕੁਲਵੰਤ ਸਿੰਘ ਸਹੋਤਾ ਵੱਲੋਂ ਅੱਜ ਆਪਣਾ ਸਪਸ਼ਟੀਕਰਨ ਦੇਣ ਲਈ ਇੱਕ ਵਿਸ਼ੇਸ਼ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ। ਆਓ ਤੁਹਾਨੂੰ ਆਪਾਂ ਉੱਥੇ ਲੈ ਚੱਲਦੇ ਹਾਂ ਜਿੱਥੇ ਕੁਲਵੰਤ ਸਿੰਘ ਸਹੋਤਾ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਆ। ਉਹ ਪ੍ਰੈਸ ਕਾਨਫਰੰਸ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਮਹਿਰੋ ਦੇ ਲਾਏ ਦੋਸ਼ਾਂ ਨੂੰ ਕਿੱਦਾਂ ਜਿਹੜਾ ਆਪਣਾ ਸਪਸ਼ਟੀਕਰਨ ਦਿੰਦੇ ਆ, ਆਓ ਤੁਹਾਨੂੰ ਦਿਖਾਉਂਦੇ ਆ ਵੱਖ-ਵੱਖ ਦ੍ਰਿਸ਼।
ਹਾਂਜੀ ਸਹੋਤਾ ਸਾਹਿਬ, ਕੀ ਜਾਣਕਾਰੀ ਦੇਣਾ ਚਾਹੁੰਦੇ ਅੱਜ ਦੇ ਇਸ ਪ੍ਰੈਸ ਕਾਨਫਰੰਸ ਵਿੱਚ?
ਸਭ ਤੋਂ ਪਹਿਲਾਂ ਤਾਂ ਸਾਰੇ ਹੀ ਸ਼ਾਂਤੀ ਪਸੰਦ, ਅਮਨ ਪਸੰਦ ਸੂਬਾ ਪੰਜਾਬ, ਪੂਰੇ ਦੇਸ਼ ਦੇ, ਦੁਨੀਆ ਦੇ ਲੋਕਾਂ ਨੂੰ ਮੈਂ ਅੱਜ ਇੱਥੇ ਇੱਕ ਸੱਚ ਤੋਂ ਜਾਣੂ ਕਰਵਾਉਣ ਲਈ ਇਕੱਤਰਿਤ ਹੋਇਆ। ਫਤਿਹ ਦੀ ਸਾਂਝ ਪਾਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਪਿਛਲੇ ਦਿਨਾਂ ਦੇ ਅੰਦਰ ਇੱਕ ਬਹੁਤ ਹੀ ਜਿਹੜਾ ਮਸਲਾ ਭਖਿਆ ਹੋਇਆ ਚਰਨ ਘਾਟ ਵਾਲੇ, ਜੋ ਵੀ ਉੱਥੇ ਚੱਲ ਰਿਹਾ। ਮੈਂ ਪਹਿਲਾਂ ਵੀ ਲਿਖਿਆ ਉਹਦੇ ਬਾਰੇ ਦੇ ਵਿੱਚ ਵੀ ਮੈਂ ਕਿਸੇ ਵੀ ਗਲਤ ਇਨਸਾਨ ਦਾ, ਚਾਹੇ ਉਹ ਕਿਸੇ ਵੀ ਰੂਪ 'ਚ ਹੋਵੇ, ਮੈਂ ਉਹਦਾ ਹਮਾਇਤੀ ਨਹੀਂ ਆ, ਨਾ ਮੈਂ ਹਮਾਇਤ ਕਰਦਾ, ਨਾ ਅੱਜ ਤੱਕ ਕੀਤੀ ਆ। ਲੇਕਿਨ ਕੁਝ ਜਿਹੜੇ ਲੋਕ ਨੇ, ਮੈਂ ਕਹਾਂ ਗੁਰੂ ਬਾਣੇ ਦੇ ਅੰਦਰ ਅੱਜ ਉਹ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਰ ਰਹੇ ਨੇ। ਮੇਰੇ ਵਰਗੇ ਨੇਕ ਸ਼ਰੀਫ ਲੋਕਾਂ ਨੂੰ ਉਹਨਾਂ ਦਾ ਅਕਸ ਖਰਾਬ ਕਰ ਰਹੇ ਨੇ। ਮੈਂ ਤੁਹਾਨੂੰ ਸਾਰਿਆਂ ਨੂੰ ਆਪਣੇ ਬਾਰੇ ਦੱਸ ਦੇਵਾਂ, ਬਹੁਤੇ ਮੇਰੇ ਬਾਰੇ ਨਹੀਂ ਜਾਣਦੇ। ਉਸ ਤੋਂ ਪਹਿਲਾਂ ਮੈਂ ਸਮੁੱਚੇ ਮੀਡੀਆ ਦਾ ਵੀ ਧੰਨਵਾਦ ਕਰਦਾ ਵੀ ਤੁਸੀਂ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਸੱਚ ਨੂੰ ਲੋਕਾਂ ਤੱਕ ਪਹੁੰਚਾਉਣਾ, ਦੁਨੀਆ ਤੱਕ ਪਹੁੰਚਾਉਣਾ। ਉਸ ਲਿਬਾਸ ਦੇ ਅੰਦਰ ਜਿਹੜਾ ਗੁਰੂ ਦੇ ਲਿਬਾਸ ਦੇ ਅੰਦਰ ਇੱਕ ਬਹੁਤ ਸ਼ਾਤਰ ਦਿਮਾਗ ਆ, ਜਿਹੜਾ ਹਮੇਸ਼ਾ ਆਪਣੇ ਮਨਸੂਬਿਆਂ ਨੂੰ ਕਾਮਯਾਬ ਕਰਨ ਲਈ ਕਿਸੇ ਵੀ ਹੱਦ ਤੱਕ ਗਿਰ ਸਕਦਾ। ਕੱਲ੍ਹ ਉਹ ਕਿਸ ਤਰ੍ਹਾਂ ਗਿਰਿਆ, ਮੇਰੇ ਨਾਮ ਨੂੰ ਕਿਸ ਤਰ੍ਹਾਂ ਵਰਤਿਆ। ਮੈਂ ਰੰਗਰੇਟਾ ਕੁਲਵੰਤ ਸਿੰਘ ਸਹੋਤਾ, ਮੇਰੇ ਬਾਰੇ ਉਹਨੇ ਗੱਲ ਕੀਤੀ ਆ, ਮੇਰਾ ਨਾਮ ਲਿਆ ਵੀ ਮੈਂ ਕੋਈ ਸੌਦਾ ਕਰਵਾਇਆ। ਮੈਨੂੰ ਨਾ ਮੈਂ ਉਸ ਭੈਣ ਨੂੰ ਜਾਣਦਾ, ਨਾ ਮੇਰੀ ਭੈਣ ਨਾਲ ਗੱਲਬਾਤ ਹੋਈ ਸੀ। ਲੇਕਿਨ ਉਹਦੇ ਕੇਸ ਤੋਂ ਬਾਅਦ ਜਦੋਂ ਕੋਈ ਖਬਰਾਂ ਚੱਲੀਆਂ ਵੀ ਭੈਣ ਨਾਲ ਬਲਾਤਕਾਰ ਹੋਇਆ, ਤਾਂ ਉਹਦੀ ਕਿਸੇ ਨੇ ਬਾਂਹ ਨਹੀਂ ਫੜੀ। ਉਹ ਬਾਂਹ ਨਹੀਂ ਫ ਨਾ ਫੜਨ ਤੋਂ ਬਾਅਦ ਉਹ ਮੇਰੇ ਘਰੇ ਆਈ। ਮੈਨੂੰ ਉਹਨੇ ਬੇਨਤੀ ਕੀਤੀ, ਮੇਰੇ ਵੀਰ ਮੈਂ ਫਸ ਚੁੱਕੀ ਹਾਂ, ਮੇਰੀ ਕੋਈ ਬਾਂਹ ਨਹੀਂ ਫੜਦਾ, ਮੈਂ ਕੁਆਰੀ ਕੁੜੀ ਹਾਂ, ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਨਹੀਂ ਰਹੀ। ਮੈਂ ਉਹਨੂੰ ਕਿਹਾ ਵੀ ਭੈਣ ਮੇਰੀਏ, ਇਹ ਮੈਨੂੰ ਨਹੀਂ ਪਤਾ ਸੱਚ ਕੀ ਆ, ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਆਪਣੇ ਮੁਲਕ ਦੇ ਅੰਦਰ ਭਾਰਤ ਦਾ ਕਾਨੂੰਨ ਸਭ ਤੋਂ ਵੱਡਾ। ਜੇ ਤੈਨੂੰ ਕੋਈ ਦੁੱਖ ਆ, ਤਕਲੀਫ ਆ, ਤਾਂ ਜਾ ਕੇ ਉਹ ਤੂੰ ਮਾਨਯੋਗ ਕੋਰਟ ਦੇ ਅੰਦਰ ਆਪਣਾ ਪੱਖ ਰੱਖ ਤੇ ਉੱਥੇ ਜਾ ਕੇ ਸੱਚ ਦੱਸ, ਤੈਨੂੰ ਜ਼ਰੂਰ ਇਨਸਾਫ ਮਿਲੂਗਾ। ਹੁਣ ਮੈਂ ਇੱਥੇ ਉਸ ਮਹਿਰੋਂ ਨੂੰ ਹੀ ਪੁੱਛਣਾ ਚਾਹੁੰਦਾ ਵੀ ਭਾਈ ਸਾਹਿਬ, ਜਦੋਂ ਕੁੜੀ ਤੇਰੇ ਕੋਲੇ ਗਈ ਸੀ ਸਾਨੂੰ ਤਾਂ ਇਤਰਾਜ਼ ਨਹੀਂ ਹੋਇਆ, ਕੁੜੀ ਸਾਡੇ ਘਰੇ ਆਈ, ਅਸੀਂ ਉਹਨੂੰ ਰਾਹ ਪਾਤਾ, ਤੇ ਤੈਨੂੰ ਤਕਲੀਫ ਕਿਉਂ ਹੋਈ ਇਸ ਗੱਲ ਦੀ? ਦੂਜੀ ਗੱਲ, ਉਹ ਵਾਰ-ਵਾਰ ਗੱਲ ਕਰ ਰਿਹਾ ਕੋਈ ਲੈਣ ਦੇਣ ਦੀ। ਲੈਣ ਦੇਣ ਦੀ ਸਾਨੂੰ ਜਦੋਂ ਉਸ ਗੱਲ ਦਾ ਪਤਾ ਹੀ ਨਹੀਂ, ਕੁੜੀ ਸਾਡੇ ਘਰੇ ਆਈ ਸੀ। ਮੈਂ ਕਹਿੰਦਾ ਅੱਜ ਮੀਡੀਆ ਰਾਹੀਂ ਵੀ ਇਹ ਕਹਿੰਦਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੇਰੇ ਘਰੇ ਆਈ, ਉਹਨੇ ਮੈਥੋਂ ਆ ਕੇ ਇਨਸਾਫ ਹੈਲਪ ਦੀ ਗੱਲ ਕੀਤੀ ਤਾਂ ਮੈਂ ਉਹਨੂੰ ਰਾਹ ਪਾਇਆ। ਜੇ ਕਿਸੇ ਬੰਦੇ ਨੂੰ ਰਾਹ ਪਾਉਣਾ ਗਲਤ ਆ ਤਾਂ ਉਹਦੇ ਲਈ ਮੇਰੇ ਲਈ ਮਾੜੀ ਗੱਲ ਆ। ਜੇ ਕਿਸੇ ਬੰਦੇ ਨੂੰ, ਦੁਖੀ ਬੰਦੇ ਨੂੰ ਇਨਸਾਨ ਦੀ ਮਦਦ ਕਰਨਾ ਚੰਗੀ ਗੱਲ ਆ ਤਾਂ ਮੈਂ ਮੈਂ ਚੰਗਾ ਕਰਮ ਕੀਤਾ, ਮੈਂ ਨੇਕ ਕਰਮ ਕੀਤਾ ਆ। ਸੋ ਮਹਿਰੋਂ ਸਾਹਿਬ ਹੋਰ ਵੀ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਕੁਲਵੰਤ ਸੋਰੇ ਬਸ ਸਹੋਤੇ ਬਾਰੇ ਵੀ ਮੈਨੂੰ ਉਹਨੇ ਥ੍ਰੈਟ ਕੀਤਾ। ਮੈਂ ਤੁਹਾਨੂੰ ਇਹ ਚੀਜ਼ ਦਾ ਜਿੰਦਾ ਜਾਗਦਾ ਸਬੂਤ ਦਿੰਨਾ। ਕਿਉਂ? ਕਿਉਂਕਿ ਇਹਨੇ ਮੈਨੂੰ ਸੋਲਾਂ ਤਰੀਕ ਨੂੰ, ਮੈਂ ਕਿਤੇ ਆਪਣੇ ਪਰਸਨਲ ਕੰਮ ਲਈ ਦਿੱਲੀ ਗਿਆ ਸੀ। ਦਿੱਲੀ ਜਾ ਕੇ ਜਦੋਂ ਮੈਂ ਰਸਤੇ 'ਚੋਂ ਆ ਰਿਹਾ ਸੀ ਤਾਂ ਮੈਨੂੰ ਇੱਕ ਕਾਲ ਆਉਂਦੀ ਆ ਚਾਰ ਵੱਜ ਕੇ ਗਿਆਰਾਂ ਮਿੰਟ ਤੇ, ਜਿਹੜੀ ਕਿ ਕਾਲ ਮੈਂ ਚੱਕ ਨਹੀਂ ਸਕਿਆ। ਕਾਲ ਨਾ ਚੱਕਣ ਤੋਂ ਬਾਅਦ ਮੈਂ ਵਾਪਸ ਕੀ ਕਰਦਾ ਆ, ਤੁਸੀਂ ਦੇਖ ਸਕਦੇ ਹੋ। ਮੈਂ ਮਿਸ ਕਾਲ ਵੀ ਤੁਹਾਨੂੰ ਦਿਖਾ ਦਿੰਦਾ ਜਦੋਂ ਮੈਨੂੰ ਮਿਸ ਕਾਲ ਆਈ ਆ ਇਹ।
ਦੂਜੇ ਪਾਸੇ ਵੀ ਦਿਖਾ ਦਿਓ।
ਦਿਖਾਉਣਾ ਇੱਕ ਮਿੰਟ, ਇੱਕ ਮਿੰਟ, ਦਿਖਾਉਣਾ ਜੀ, ਦਿਖਾਉਣਾ ਇੱਕ ਮਿੰਟ। ਮੈਨੂੰ ਮਿਸ ਕਾਲ ਆਉਂਦੀ ਆ, ਮੈਂ ਕਾਲ ਚੱਕ ਨਹੀਂ ਪਾਇਆ। ਬਾਅਦ ਚ ਮੈਂ ਬਾਹਰਲਾ ਨੰਬਰ ਕਰਕੇ, ਓਪਰਾ ਨੰਬਰ ਹੋਣ ਕਰਕੇ ਮੈਂ ਕੀ ਕੀਤਾ, ਮੈਸੇਜ ਪਾਉਣਾ ਮੈਂ ਇਸ ਕਾਲ ਦੇ ਉੱਪਰ, ਹੈਲੋ, ਹਾਂਜੀ ਤੁਹਾਡੀ ਕਾਲ ਆਈ ਸੀ।
ਆ ਦੂਜੇ ਪਾਸੇ ਘੁਮਾ ਦਿਓ ਮਾੜਾ ਜਿਹਾ।
ਤਾਂ ਮੈਨੂੰ ਚਾਰ ਵੱਜ ਕੇ ਉਨੱਤੀ ਮਿੰਟ ਤੇ ਦੁਬਾਰਾ ਕਾਲ ਆਉਂਦੀ ਆ, ਚਾਰ ਵੱਜ ਕੇ ਉਨੱਤੀ, ਤੁਸੀਂ ਦੇਖ ਸਕਦੇ ਹੋ, ਇੱਕ ਮਿੰਟ ਚੁਰੰਜਾ ਸੈਕਿੰਡ ਮੇਰੀ ਗੱਲ ਹੋ ਰਹੀ ਆ ਉਸ ਇਨਸਾਨ ਨਾਲ। ਮੈਨੂੰ ਨਹੀਂ ਪਤਾ ਇਨਸਾਨ ਕੌਣ ਸੀ, ਮੈਂ ਉਹਨੂੰ ਜਾਣਦਾ ਨਹੀਂ ਸੀ। ਆਵਾਜ਼ ਮੇਰੇ ਫੋਨ ਦੇ ਵਿੱਚ ਜਦੋਂ ਕੰਨਾਂ 'ਚ ਪਈ, ਮੈਨੂੰ ਸਿੱਧੀ ਗੱਲ ਇਹੀ ਸੀ, ਹਾਂ ਬਈ ਅੱਜ ਕੱਲ੍ਹ ਤੂੰ ਬਹੁਤ ਸੌਦੇ ਕਰਾਉਣਾ ਆ, ਕਿੰਨੇ ਸੌਦਾ ਕਰਾਇਆ? ਮੈਂ ਕਿਹਾ ਭਾਈ ਸਾਹਿਬ ਕਿਹੜਾ ਸੌਦਾ? ਕਹਿੰਦਾ ਹੁਣ ਤੂੰ ਭੁੱਲ ਗਿਆ ਬਾਬੇ ਵਾਲਾ ਸੌਦਾ। ਮੈਂ ਕਿਹਾ ਮੈਂ ਕਿਸੇ ਕੰਜਰ ਬਾਬੇ ਦੀ ਹਮਾਇਤ ਨਹੀਂ ਕਰਦਾ। ਮੈਨੂੰ ਕਹਿੰਦਾ ਤੂੰ ਦਿੱਲੀਓਂ ਆ ਰਿਹਾ? ਮੈਂ ਕਿਹਾ ਹਾਂ ਆ ਰਿਹਾ। ਤੈਨੂੰ ਰਾਸਤੇ 'ਚ ਮਿਲਣਾ, ਤੇਰਾ ਹਿਸਾਬ ਕਿਤਾਬ ਲਾਉਣਾ। ਮੈਂ ਕਿਹਾ ਆ ਜਾ, ਕਿੱਥੇ ਮਿਲਣਾ, ਮੈਨੂੰ ਮਰਜ਼ੀ ਮਿਲ ਲਾ। ਹੁਣ ਉਹਨੇ ਕੱਲ੍ਹ ਇਸ ਗੱਲ ਨੂੰ ਇਕਬਾਲ ਕਰ ਲਿਆ ਵੀ ਜਿਹੜਾ ਫੋਨ ਕੀਤਾ ਸੀ ਉਹਨੇ ਕੀਤਾ ਸੀ। ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਵੀ ਅੰਮ੍ਰਿਤਪਾਲ, ਤੇਰੀ ਇੱਕ ਫਿਤਰਤ ਰਹੀ ਆ, ਤੂੰ ਹਮੇਸ਼ਾ ਕਾਨੂੰਨ ਨੂੰ, ਪੁਲਿਸ ਨੂੰ, ਸਰਕਾਰ ਨੂੰ, ਅੱਜ ਤੇਰੀ ਵੀਡੀਓ ਸਾਰਿਆਂ ਨੇ ਦੇਖੀ ਆ, ਤੈਨੂੰ ਸਰਕਾਰ ਤੇ ਭਰੋਸਾ ਨਹੀਂ, ਕਾਨੂੰਨ ਤੇ ਭਰੋਸਾ ਨਹੀਂ, ਪੁਲਿਸ ਪ੍ਰਸ਼ਾਸਨ ਤੇ ਭਰੋਸਾ ਨਹੀਂ, ਮਾਨਯੋਗ ਸ਼੍ਰੋਮਣੀ ਕਮੇਟੀ ਤੇ ਭਰੋਸਾ ਨਹੀਂ, ਤੇ ਫਿਰ ਤੈਨੂੰ ਭਰੋਸਾ ਕਿਹਤੇ ਆਊਗਾ? ਇਹਦਾ ਮਤਲਬ ਸਾਰੀ ਦੁਨੀਆ ਜਿਹੜੀ ਆ, ਪ੍ਰਸ਼ਾਸਨ ਵੀ ਝੂਠਾ, ਕਾਨੂੰਨ ਵੀ ਝੂਠਾ, ਮਾਨਯੋਗ ਸਾਡੀ ਸ਼੍ਰੋਮਣੀ ਕਮੇਟੀ ਵੀ ਝੂਠੀ, ਤੂੰ ਇਕੱਲਾ ਸੱਚਾ ਹੋ ਗਿਆ।
ਇਸ ਕਰਕੇ ਮੈਂ ਅੱਜ ਸਿੱਖ ਜਗਤ ਨੂੰ ਵੀ ਬੇਨਤੀ ਕਰਦਾ ਵੀ ਜਿਹੜਾ ਇਹ ਲਿਬਾਸ ਦੇ ਅੰਦਰ ਇਨਸਾਨ ਆ, ਇਹਦੀ ਸੋਚ ਕੀ ਆ। ਹਮੇਸ਼ਾ ਇੱਥੇ ਹੋਰ ਵੀ ਮੇਰੇ ਕੋਲ ਇੱਕ ਵੀਰ ਖੜਾ ਜਿਹਦੇ ਚਾਰ ਫੋਨ ਖੋਲੇ, ਇਹ ਫੋਨ ਖੋਹੰਦਾ ਆਪਣੀ ਫੇਮਸ ਲੈਣ ਲਈ, ਆਪਣੀ ਆਈਡੀਆ ਉਹਨਾਂ ਦੀਆਂ ਚਲਾਉਂਦਾ। ਤੁਸੀਂ ਵੀ ਦੇਖਿਆ, ਜੇ ਬਾਬੇ ਨੇ ਗਲਤ ਕਰਮ ਕੀਤਾ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਅਸੀਂ ਇਹਦੇ ਹੱਕ 'ਚ ਆ। ਮੈਂ ਇੱਕ ਧੀ ਦਾ ਬਾਪ ਆ, ਮੈਂ ਇੱਕ ਭੈਣ ਦਾ ਭਰਾ ਆ, ਇਹ ਕਿਸੇ ਨਾਲ ਵੀ ਹੋ ਸਕਦਾ ਆ। ਪਰ ਮੈਂ ਤੁਹਾਨੂੰ ਜਿਹੜੀ ਸਭ ਤੋਂ ਮੈਨੂੰ ਗੱਲ ਦੁੱਖ ਲੱਗਦੀ ਆ, ਇਹ ਕੁਲਵੰਤ ਸਹੋਤੇ ਬਾਰੇ ਗੱਲਾਂ ਕਰਦਾ ਵੀ ਮੈਂ ਉਸ ਕੁੜੀ ਦੀ ਮਦਦ ਕੀਤੀ ਆ। ਅਬ ਨਹੀਂ ਸੋਸ਼ਲ ਵੈਲਫੇਅਰ ਸੁਸਾਇਟੀ, ਤੁਸੀਂ ਨੈੱਟ ਤੇ ਜਾਓ, ਹਜ਼ਾਰਾਂ ਕੁੜੀਆਂ ਦੇ ਮੈਂ ਘਰ ਵਸਾਏ ਨੇ, ਉਹਦੇ ਵਿੱਚ ਮੈਂ ਨੈਸ਼ਨਲ ਚੀਫ ਐਡਵਾਈਜ਼ਰ ਰਿਹਾ। ਇਨਕਲਾਬੀ ਪੇਰੈਂਟਸ ਐਸੋਸੀਏਸ਼ਨ ਪੰਜਾਬ, ਲੱਖਾਂ ਬੱਚਿਆਂ ਦੀ ਅਸੀਂ ਮਦਦ ਕੀਤੀ ਆ, ਉਹਦਾ ਮੈਂ ਪੰਜਾਬ ਦਾ ਮੈਂਬਰ ਆ। ਸੈਂਟਰ ਬਾਲਮੀਕ ਸਭਾ ਇੰਡੀਆ, ਉਹਦਾ ਪ੍ਰੈਸ ਸਕੱਤਰ ਪੰਜਾਬ ਕੁਲਵੰਤ ਸਿੰਘ ਸਹੋਤਾ। ਰੰਗਰੇਟਾ ਦਲ ਪੰਜਾਬ ਦਾ ਪ੍ਰੈਸ ਸਕੱਤਰ ਆ ਮੈਂ। ਹੋਰ ਮੈਂ ਕਿਹੜੇ ਕਿਹੜੇ ਤੁਹਾਨੂੰ ਉੱਤੇ ਗਿਣਾਵਾਂ ਵੀ ਜਿਹੜੇ ਕਿ ਮੈਨੂੰ ਵਾਹਿਗੁਰੂ ਦੇ ਆਪਣੀ ਕਿਰਪਾ ਦੇ ਨਾਲ ਬਖਸ਼ੇ। ਉੱਨੀ ਸੌ ਮਹਿਰੋਂ ਸਾਹਿਬ, ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਮਹਿਰੋਂ ਤੂੰ ਤਾਂ ਤਿੰਨ ਸਾਲ ਹੋਇਆ ਇਸ ਫੀਲਡ 'ਚ ਆਇਆ, ਮੈਂ ਉੱਨੀ ਸੌ ਬਾਨਵੇਂ ਦਾ ਸਮਾਜ ਦੀ ਸੇਵਾ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ। ਕੁਲਵੰਤ ਸਹੋਤੇ ਤੇ ਅੱਜ ਇੱਕ ਦਾਗ ਵੀ ਹੈ ਨਹੀਂ ਵੀ ਇੱਕ ਰੁਪਏ ਦਾ ਮੈਂ ਕਿਸੇ ਨਾਲ ਹੇਰ ਫੇਰ ਕੀਤੀ ਹੋ, ਜਾਂ ਮੇਰੀ ਭੈਣ ਜਾਂ ਮੇਰਾ ਭਰਾ ਜਾਂ ਬਜ਼ੁਰਗ ਇਹ ਗੱਲ ਕਵੇ ਵੀ ਮੈਂ ਇੱਕ ਰੁਪਿਆ ਵੀ ਅੱਜ ਵੀ ਕਿਸੇ ਤੋਂ ਲਿਆ ਇਸ ਗੱਲ ਦਾ। ਅੱਜ ਉਹ ਬੰਦਾ ਜਿਹੜਾ ਉਹਨੂੰ ਫੋਨ ਕਰ ਰਿਹਾ, ਮੈਂ ਅੱਜ ਤੁਹਾਡੇ ਥਰੂ ਮੰਗ ਕਰਦਾ ਵੀ ਉਹ ਬੰਦਾ ਵੀ ਟਰੇਸ ਹੋਣਾ ਚਾਹੀਦਾ, ਟਰੇਸ ਹੋ ਕੇ ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਹੋ ਸਕਦਾ ਕੋਈ ਮੇਰਾ ਨਜ਼ਦੀਕੀ ਹੋਵੇ, ਇਹਦੇ ਨਾਲ ਰਲਿਆ ਹੋਵੇ, ਰਲ ਕੇ ਇਹ ਕਾਰਵਾਈ ਨੂੰ ਕਰਦੇ ਹੋਣ। ਇੱਕ ਹੋਰ ਦੁੱਖ ਵਾਲੀ ਗੱਲ, ਅੱਜ ਬਾਬੇ ਨੇ ਰੇਪ ਕੀਤਾ, ਉਸ ਲਾਖਾਂ ਦੇ ਪਿੱਛੇ ਆ, ਕਾਨੂੰਨ ਦਾ ਕੰਮ ਆ ਨੂੰ ਸਜ਼ਾ ਦੇਣਾ, ਗੁਰੂ ਗ੍ਰੰਥ ਸਾਹਿਬ ਜੀ ਦਾ ਕੰਮ ਆ ਉਹਨਾਂ ਨੂੰ ਸਜ਼ਾ ਦੇਣਾ। ਲੇਕਿਨ ਦੁੱਖ ਵਾਲੀ ਗੱਲ ਅੱਜ ਉਹ ਭੈਣਾਂ ਦਾ ਹਰ ਰੋਜ਼ ਤੁਸੀਂ ਸੋਸ਼ਲ ਮੀਡੀਆ ਤੇ ਇਹ ਬੰਦਾ ਰੇਪ ਕਰਦਾ, ਹਰ ਰੋਜ਼ ਵੀਡੀਓ ਪਾ ਕੇ ਰੇਪ ਕਰਦਾ, ਜਿਹੜੀ ਸਾਡੇ ਪੰਜਾਬ ਦੇ ਲੋਕਾਂ ਲਈ ਬਹੁਤ ਦੁਖਦਾਈ ਗੱਲ ਆ, ਸ਼ਰਮਨਾਕ ਗੱਲ ਆ। ਇਹਨੂੰ ਸ਼ਰਮ ਹੋਣੀ ਚਾਹੀਦੀ ਹੈ ਇਸ ਇਨਸਾਨ ਨੂੰ ਵੀ ਜੇ ਤੇਰਾ ਸਵਾਰਥ ਨਹੀਂ ਪੂਰਾ ਹੈ ਤੂੰ ਅੱਜ ਹਰ ਰੋਜ਼ ਵੀਡੀਓ ਪਾ ਪਾ ਕੇ ਧੀਆਂ ਭੈਣਾਂ ਦੇ ਰੇਪ ਕਰੇਗਾ। ਕੁਲਵੰਤ ਸਹੋਤੇ ਨੇ ਆਪਰੇਸ਼ਨ ਕੀਤੇ ਆ, ਅਸੀਂ ਲੋਕਾਂ ਦੇ ਘਰ ਵਸਾਇਆ ਧੀਆਂ ਦਾ, ਧੀਆਂ ਨੂੰ ਕਦੇ ਉਜਾਗਰ ਨਹੀਂ ਕੀਤਾ ਇਸ ਤਰ੍ਹਾਂ, ਉਹਨਾਂ ਦਾ ਸੋਸ਼ਲ ਮੀਡੀਆ ਤੇ ਜਲੂਸ ਨਹੀਂ ਕੱਢਿਆ। ਜਿਹੜੇ ਗੁਰੂ ਦੇ ਅਸਲੀ ਸਿੱਖ ਹੁੰਦੇ ਆ, ਪਹਿਲੀ ਗੱਲ ਤੁਸੀਂ ਕੱਲ੍ਹ ਦੇਖਿਆ ਕਿਸ ਤਰ੍ਹਾਂ ਨੌਟੰਕੀ ਕਰ ਰਿਹਾ ਸੀ, ਉਹ ਰੋ ਰਿਹਾ ਸੀ। ਗੁਰੂ ਸਾਹਿਬ ਨੇ ਤਾਂ ਨੌ ਆਪਦੇ ਪਰਿਵਾਰ ਦੇ ਜੀ ਵਾਰ ਕੇ ਇੱਕ ਹੰਝੂ ਨਹੀਂ ਸਿੱਟਿਆ, ਤੂੰ ਕਿਹੜਾ ਗੁਰੂ ਦਾ ਸਿੱਖ ਹੋ ਗਿਆ ਬਈ? ਮੈਂ ਤੈਨੂੰ ਸਿੱਖ ਹੀ ਨਹੀਂ ਮੰਨਦਾ। ਜਿੰਨੇ ਵੀ ਅੱਜ ਤੱਕ ਸਿੱਖ ਗੁਰੂਆਂ ਦੀ ਸਾਡਿਆਂ ਦੀ ਮਦਦ ਕੀਤੀ ਆ ਮੁਸਲਮਾਨਾਂ ਨੇ, ਉਹਨਾਂ ਨੇ ਆਪਣਾ ਧਰਮ ਨਹੀਂ ਬਦਲਿਆ। ਇਹ ਮੈਨੂੰ ਪਤਾ ਲੱਗਿਆ ਭਰੋਸੇਯੋਗ ਸੂਤਰਾਂ ਤੋਂ ਵੀ ਇਹ ਧਰਮ ਬਦਲ ਕੇ ਆਇਆ ਹੋਇਆ ਸਿੱਖ ਬਣਿਆ ਹੋਇਆ ਬਾਣੇ ਦੇ ਅੰਦਰ ਆ। ਇਹਦੇ ਬਾਣੇ ਦੇ ਅੰਦਰ ਦੀਆਂ ਕਰਤੂਤਾਂ ਦਿਨੋਂ ਦਿਨ ਬਾਹਰ ਆ ਰਹੀਆਂ ਨੇ, ਹੋਰ ਵੀ ਆਉਣਗੀਆਂ, ਕਿਉਂਕਿ ਇੱਕ ਤੂੰ ਸ਼ਰੀਫ ਇਨਸਾਨ ਨੂੰ ਅੱਜ ਅੱਜ ਇਹਨੇ ਪੁਲਿਸ ਨੂੰ ਵੀ ਬਦਨਾਮ ਕੀਤਾ ਆ। ਮੇਰੀ ਪੁਲਿਸ ਨਾਲ ਗਾਂਢ ਸਕ, ਮੈਂ ਮੀਡੀਆ ਰਾਹੀਂ ਦੱਸਣਾ ਚਾਹੁੰਦਾ, ਜਸਜੋਤ ਜੀ ਜਦੋਂ ਦੇ ਇੱਥੇ ਆਏ ਨੇ ਮੇਰੀ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਹੋਈ ਅੱਜ ਤੱਕ। ਇੱਕ ਮੈਂ ਹੋਰ ਵੀ ਤੁਹਾਨੂੰ ਗੱਲ ਦੱਸ ਦੇਵਾਂ ਵੀ ਮੇਰੇ ਪਰਿਵਾਰ ਦੀ ਕੀ ਦੇਣਾ ਸਮਾਜ ਨੂੰ, ਇਸ ਦੇਸ਼ ਨੂੰ, ਸੂਬੇ ਨੂੰ। ਅੱਜ ਜੇ ਸੂਬਾ ਤਰੱਕੀ ਤੇ ਆ, ਜਾਂਚ ਮਹਿਰੋਂ ਤੂੰ ਮੀਡੀਆ ਦੇ ਵਿੱਚ ਇਹ ਗੱਲਾਂ ਕਰਦਾ ਆ, ਸੋਸ਼ਲ ਮੀਡੀਆ ਦਾ ਯੂਜ਼ ਕਰਦਾ ਆ, ਤਾਂ ਮੇਰੇ ਫਾਦਰ ਸਾਹਿਬ ਨੇ ਇਸ ਪੰਜਾਬ ਦੇ ਲਈ ਆਪਣਾ ਖੂਨ ਡੋਲਿਆ, ਸ਼ਹੀਦੀ ਦਿੱਤੀ ਆ। ਮੈਂ ਉਸ ਆਪਦੇ ਪਿਓ ਦਾ ਬੱਚਾ ਆ, ਮੈਂ ਆਪਣੇ ਪਿਓ ਦੀ ਕਦੇ ਵੀ ਅਣਖ ਨੂੰ, ਉਹਦੀ ਇੱਜ਼ਤ ਨੂੰ ਅੱਜ ਤੱਕ ਦਾਗ ਨਹੀਂ ਲੱਗਣ ਦਿੱਤਾ।
ਸੇਵਾ ਕਰਦੇ ਹੋਏ ਜਿੰਨਾ ਵੀ ਕੰਮ ਕੀਤਾ ਵਿਦਆਊਟ ਐਨੀ ਇੰਟਰਸਟ, ਬਿਨਾਂ ਕਿਸੇ ਲਾਲਚ ਦੇ, ਲੋਭ ਦੇ, ਡਰ ਦੇ, ਭੈ ਦੇ। ਅੱਜ ਮੈਂ ਤੁਹਾਡੇ ਸਾਹਮਣੇ ਪ੍ਰੈਸ ਕਾਨਫਰੰਸ ਕਰ ਰਿਹਾ। ਮੈਨੂੰ ਕੋਈ ਦਬਾਅ ਨਹੀਂ, ਕੋਈ ਡਰ ਨਹੀਂ, ਕੋਈ ਮੈਨੂੰ ਲਾਲਚ ਨਹੀਂ। ਮੈਂ ਚਾਹੁੰਦਾ ਵੀ ਉਹ ਸੱਚਾਈ ਜਿਹੜਾ ਇਹ ਝੂਠ ਬੋਲਦਾ ਬਾਰ-ਬਾਰ ਕੁਲਵੰਤ ਸਿੰਘ ਸਹੋਤੇ ਦਾ ਨਾਮ ਲੈ ਕੇ ਬਦਨਾਮ ਕਰ ਰਿਹਾ, ਆਪਣੇ ਆਪ ਨੂੰ ਸੇਫ ਕਰ ਰਿਹਾ, ਕਿਉਂਕਿ ਫਸ ਚੁੱਕਿਆ ਮੈਨੂੰ ਇਹ ਧਮਕੀ ਦੇ ਕੇ। ਕਿਸੇ ਤੁਸੀਂ ਸ਼ਰੀਫ ਬੰਦੇ ਨੂੰ ਇੱਥੇ ਜੀਣ ਦਾ ਹੱਕ ਆ, ਇਹ ਜੰਗਲ ਰਾਜ ਨਹੀਂ ਹੈਗਾ ਵੀ ਜੋ ਤੂੰ ਕਹੇਂਗਾ ਉਹ ਹੋਊਗਾ ਇੱਥੇ, ਐਦਾਂ ਦੀਆਂ ਗੱਲਾਂ ਨਹੀਂ ਹੈਗੀਆਂ। ਇਸ ਕਰਕੇ ਮੈਂ ਦੇ ਖਿਲਾਫ ਕੰਪਲੇਂਟ ਪਾਈ ਸੀ, ਇਹਨੂੰ ਪਤਾ ਸੀ ਮੈਂ ਫਸ ਗਿਆ, ਹੁਣ ਮੇਰੇ ਤੇ ਕਾਰਵਾਈ ਹੋਣੀ ਆ। ਇਹਨੇ ਆਪਦੇ ਕੱਲ ਆਪੇ ਆਪ ਕਬੂਲ ਕਰ ਲਿਆ ਵੀ ਜਿਹੜਾ ਕੁਲਵੰਤ ਸਿੰਘ ਸਹੋਤਾ ਮੈਨੂੰ ਕਰਦਾ, ਇਹ ਸਬੂਤ ਦੇਵੇ। ਅੱਜ ਪੁਲਿਸ ਕੋਲ ਇੰਨੀ ਟੈਕਨੋਲੋਜੀ ਆ, ਜਿਹੜਾ ਮੈਂ ਨੰਬਰ ਫਲੈਸ਼ ਆਊਟ ਕੀਤਾ ਆ ਤੁਹਾਨੂੰ, ਵਿਦੇਸ਼ ਦਾ ਨੰਬਰ ਆ, ਕਿਹਦੇ ਕੋਲੇ ਚੱਲਦਾ, ਕਿਹੜੇ ਮੋਬਾਈਲ ਚੱਲਦਾ ਆ, ਪੁਲਿਸ ਦਾ ਇੱਕ ਮਿੰਟ ਦਾ ਕੰਮ ਆ, ਪੁਲਿਸ ਖੋਜ ਕਰ ਸਕਦੀ ਆ ਵੀ ਕੁਲਵੰਤ ਸਹੋਤੇ ਕੋਲੇ ਚੱਲਦਾ ਆ ਜਾਂ ਮਹਿਰੋਂ ਕੋਲੇ ਚੱਲਦਾ, ਕਿਹਦੇ ਕੋਲੇ ਚੱਲਦਾ ਆ। ਇਸ ਕਰਕੇ ਇਹ ਜਿਹੜੀਆਂ ਘਿਨਾਉਣੀਆਂ ਹਰਕਤਾਂ ਕਰ ਰਿਹਾ, ਅੱਜ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ। ਮੈਂ ਕੋਰਾ ਲਿਖਿਆ ਵੀ ਇਹੋ ਜਿਹੇ ਲੋਕਾਂ ਦੇ ਖਿਲਾਫ ਜਿਹੜੀ ਆ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਕਾਰਵਾਈ ਆ ਕਰਨੀ ਚਾਹੀਦੀ ਆ, ਕਰਕੇ ਇਹਨੂੰ ਜਲਦੀ ਤੋਂ ਜਲਦੀ ਸਲਾਖਾਂ ਪਿੱਛੇ ਦੇਣਾ ਚਾਹੀਦਾ ਆ। ਕਿਉਂਕਿ ਅੱਜ ਕੱਲ੍ਹ ਦੀ ਤੁਸੀਂ ਇਹਦੀ ਵੀਡੀਓ ਦੇਖੋ, ਪਿੱਛੇ ਜਿਹੜੇ ਇਹਨੇ ਸ਼ਬਦ ਵਰਤੇ ਆ, ਪੰਜਾਬ ਦੇ ਨੌਜਵਾਨੀ ਨੂੰ ਕਿਸ ਤਰ੍ਹਾਂ ਉਕਸਾਇਆ ਆ ਵੀ ਤੁਸੀਂ ਜੋ ਮਰਜ਼ੀ ਜੋ ਮਰਜ਼ੀ ਗਲਤ ਕੰਮ ਕਰੋ, ਸਰਕਾਰ ਦੇ ਖਿਲਾਫ ਕਰੋ, ਪੁਲਿਸ ਦੇ ਖਿਲਾਫ ਕਰੋ, ਆਮ ਲੋਕਾਂ ਦੇ ਖਿਲਾਫ ਕਰੋ, ਇਹਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ, ਕਹਿੰਦਾ ਮੈਂ ਦੇਖ ਲੂੰਗਾ। ਦੇਖੋ ਤੁਸੀਂ ਅੱਜ ਇਸ ਇਕੱਲੇ ਬੰਦੇ ਨੇ ਆਪਣੇ ਨਿੱਜੀ ਸਵਾਰਥਾਂ ਦੇ ਲਈ ਜੰਗਲ ਰਾਜ ਬਣਾਇਆ ਹੋਇਆ ਪੂਰਾ। ਦੇਖੋ ਤੁਸੀਂ ਕਿਸ ਤਰ੍ਹਾਂ ਇਹ ਘਰਾਂ 'ਚ ਜਾਂਦਾ ਹੈ ਰਾਤ ਨੂੰ, ਕਿਸੇ ਦੇ ਉਹਨਾਂ ਨੂੰ ਡਰਾਉਂਦਾ ਆ, ਧਮਕਾਉਂਦਾ ਆ। ਇੱਥੇ ਵਿਚਾਰੇ ਗਰੀਬ ਲੋਕ ਆ, ਬੋਲਦੇ ਨਹੀਂ। ਦੇਖਿਆ ਆਪਾਂ ਬਹੁਤ ਸਾਰੀਆਂ ਆਉਣ ਵਾਲੇ ਸਮੇਂ ਦੇ ਅੰਦਰ ਬਹੁਤ ਸਾਰੇ ਲੋਕ ਆ ਜਿਹੜੇ ਹੋਰ ਵੀ ਜਿਹੜੀਆਂ ਵੀਡੀਓ ਹੈਗੀਆਂ ਤੁਹਾਡੇ ਨਾਲ ਜਨਤਕ ਕਰਾਂਗੇ, ਬਹੁਤ ਕੁਝ ਜਿਨ੍ਹਾਂ ਦੇ ਘਰੇ ਜਾ ਕੇ ਨੇ ਕਿਸ ਤਰ੍ਹਾਂ ਧਮਕੀਆਂ ਦਿੱਤੀਆਂ ਆ। ਮੈਂ ਇੱਕ ਵਾਰੀ ਫੇਰ ਕਹੂੰਗਾ ਸਮੁੱਚੇ ਮੀਡੀਆ ਦਾ ਬਹੁਤ ਬਹੁਤ ਆਭਾਰੀ ਰਹੂੰਗਾ ਤੁਹਾਨੂੰ, ਤੇ ਬਹੁਤ ਵੱਡੀ ਗਿਣਤੀ ਵਿੱਚ ਆ ਕੇ ਅੱਜ ਜਿਹੜੀ ਇਹ ਵੀਡੀਓ ਆ, ਜਿਹੜਾ ਗੁਰੂ ਬਾਣੇ ਦੇ ਵਿੱਚ ਇੱਕ ਸ਼ਾਤਰ ਦਿਮਾਗ ਪਹਿਲਾਂ ਹੀ ਆਪਣੀ ਹਰੇਕ ਚੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦਾ ਵੀ ਜੇ ਤੂੰ ਭਾਈ ਤੈਨੂੰ ਇਹ ਅਧਿਕਾਰ ਕਿਹਨੇ ਦਿੱਤਾ, ਮੈਂ ਪੁੱਛਣਾ ਚਾਹੁੰਦਾ। ਕਾਨੂੰਨ ਬਣਿਆ ਹੋਇਆ ਭਾਰਤ ਦੇ ਅੰਦਰ, ਜੇ ਕੋਈ ਕ੍ਰਾਈਮ ਕਰਦਾ, ਅਸੀਂ ਕਰਦੇ ਹਾਂ ਸਟਿੰਗ ਆਪਰੇਸ਼ਨ, ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰਦੇ ਹਾਂ, ਹਮੇਸ਼ਾ ਦਾਇਰੇ 'ਚ ਰਹਿ ਕੇ ਕੀਤੇ ਆ। ਕਾਨੂੰਨ ਤੋਂ ਵੱਡਾ ਹੋ ਗਿਆ, ਜੇ ਕਾਨੂੰਨ ਦੇ ਦਾਇਰੇ ਤੋਂ ਬਾਹਰ 'ਚ ਫਿਰ ਡਰਦਾ ਵੀ ਕਿਉਂ ਆ? ਫਿਰ ਪਰਚੇ ਤਾਂ ਹੋਣਗੇ ਵੀ ਜੇ ਤੂੰ ਕਾਨੂੰਨ ਨੂੰ ਹੱਥ 'ਚ ਲਵੇਂਗਾ, ਜਾਂ ਤਾਂ ਕਾਨੂੰਨ ਨੂੰ ਹੱਥ 'ਚ ਨਾ ਲੈ, ਕਾਨੂੰਨ ਕਾਨੂੰਨ ਦਾ ਸਹਾਰਾ ਲੈ ਕੇ ਕਰ।
ਕੁਲਵੰਤ ਜੀ, ਇੱਕ ਤੁਸੀਂ ਲੰਮੀ ਹੋ ਗਈ ਤੁਹਾਡੀ, ਇਹ ਵਧੀਆ ਗੱਲ ਹੈ, ਬਹੁਤ ਵਧੀਆ ਗੱਲਾਂ ਕਰੀ। ਇੱਕ ਨਾ ਤੁਸੀਂ ਸ਼ੁਰੂ ਦੇ ਵਿੱਚ ਕਹਿੰਦੇ ਸੀ ਵੀ ਕੁੜੀ ਪਹਿਲਾਂ ਉਹਦੇ ਕੋਲੇ ਉਹਦੇ ਟੱਚ 'ਚ ਹੋ ਹੋ ਗਈ।
ਬਿਲਕੁਲ।
ਮਤਲਬ ਉਹ ਕੁੜੀ ਹੁਣ ਫਿਰ ਸੋਨੂੰ ਆ ਕੇ ਮਿਲੇ ਉਹ ਜਾਂ ਕੀ, ਉਹਦੇ ਬਾਰੇ ਦੱਸੋ, ਕਿਉਂਕਿ ਮਤਲਬ ਜਿਹੜੀ ਚਰਚਾ ਮੇਨ ਹੈ ਉਸ ਤੇ ਹੈ।
ਮੈਂ ਦੱਸਦਾ ਜੀ, ਉਸ ਉਸ ਕੁੜੀ ਨੇ, ਮੈਂ ਦੱਸਦਾ, ਉਹ ਕੁੜੀ ਉਹ ਕੁੜੀ ਉਹ ਕੁੜੀ ਨੇ ਮੈਨੂੰ ਆ ਕੇ ਦੱਸਿਆ, ਵੀਰੇ ਮੈਂ ਫਸ ਚੁੱਕੀ ਆ, ਵੀ ਗੱਲ ਇਹ ਸੱਚ ਨਹੀਂ।
ਠੀਕ ਹੈ ਜੀ।
ਮੈਂ ਉਹਨੂੰ ਨਹੀਂ ਪੁੱਛਿਆ ਸੱਚ ਕੀ ਆ, ਮੈਂ ਕਿਹਾ ਪੁੱਤਰ ਮੈਂ ਤੇਥੋਂ ਸੱਚ ਨਹੀਂ ਪੁੱਛਣਾ, ਸੱਚ ਕੀ ਹੈ ਨਹੀਂ ਹੈ, ਤੂੰ ਮੇਰੇ ਕੋਲੇ ਆਈ ਆ ਦੱਸ। ਕਹਿੰਦੀ ਵੀਰੇ ਮੈਂ ਫਸ ਚੁੱਕੀ ਆ, ਮੈਂ ਹਰ ਰੋਜ਼ ਮੇਰਾ ਰੇਪ ਹੋ ਰਿਹਾ ਸੋਸ਼ਲ ਮੀਡੀਆ ਦੇ ਉੱਪਰ ਹਰ ਰੋਜ਼, ਮੈਂ ਕੀ ਕਰਾਂ? ਮੈਂ ਕਿਹਾ ਪੁੱਤਰ ਤੇਰਾ ਇੱਕ ਹੱਲ ਆ, ਤੂੰ ਆਪਣੇ ਕਾਨੂੰਨ ਕੋਲੇ ਜਾ, ਜੱਜ ਸਾਹਿਬ ਕੋਲੇ ਜਾ, ਵਕਾਲਤ ਉੱਥੇ ਕਾਨੂੰਨ ਬੈਠਾ ਆ, ਉਹਨੂੰ ਜਾ ਕੇ ਆਪਣੀ ਸੱਚ ਗੱਲ ਦੱਸ। ਮੈਂ ਨਹੀਂ ਕਹਿੰਦਾ ਕਿਸੇ ਦੇ ਹੱਕ 'ਚ ਬੋਲ, ਕਿਸੇ ਦੇ ਖਿਲਾਫ ਬੋਲ, ਜੋ ਤੇਰੇ ਨਾਲ ਉਹ ਗੱਲ ਜਾ ਕੇ ਦੱਸ। ਉਸ ਕੁੜੀ ਨੇ ਜਾ ਕੇ ਦੱਸੀ ਆ, ਉਹ ਜੱਜ ਸਾਹਿਬ ਨੂੰ ਪਤਾ ਜਾਂ ਉਹਨੂੰ ਪਤਾ, ਦੋਨਾਂ ਨੂੰ ਪਤਾ ਆ।
ਸਹੋਤਾ ਸਾਹਿਬ, ਕੁੜੀ ਦੀ ਜਗਰਾਉਂ ਦੀ ਆ
ਤਾਂ ਬਹੁਤ
ਤੁਸੀਂ ਜਿਹੜਾ ਜਿਹੜਾ
ਕੁੜੀ ਵੀ
ਇਹ ਤਾਂ ਪਹਿਲਾਂ ਬੋਲ ਚੁੱਕੇ ਹੋ।
ਬਾਬਾ ਬਲਜਿੰਦਰ ਸਿੰਘ ਆ, ਤੁਸੀਂ ਉਹਨੂੰ ਜਾਣਦੇ ਹੋ?
ਜਗਰਾਉਂ ਦੀ ਆ।
ਬਾਬਾ ਬਲਜਿੰਦਰ ਸਿੰਘ ਨੂੰ ਜੀ ਜਗਰਾਉਂ ਸਾਡੇ ਰਹਿੰਦੇ ਆ ਲੋਕਲ, ਉਹ ਮੈਂ ਗਿਆ ਉੱਥੇ ਕਈ ਵਾਰੀ
ਸਹੋਤਾ ਸਾਹਿਬ, ਕੁੜੀ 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 ਜਗਰਾਉਂ ਦੀ ਆ ਜੀ ਤੁਹਾਡੇ।
ਕਿਸ ਕਿੱਦਾਂ ਗਏ ਹੋ ਤੁਸੀਂ? ਕਿਸ ਕਿਸ ਕਿੱਦਾਂ ਗਏ ਹੋ?
ਮੈਂ ਗਿਆ ਜੀ। ਜ਼ਿਆਦਾ ਤਾਂ ਹੁਣ ਜਿਹੜਾ ਮੈਂ ਗਿਆ ਸੀਗਾ, ਮੈਂ ਉੱਥੇ ਇੱਕ ਸੋਲਰ ਪੁਆਇੰਟ ਕਰਵਾਇਆ ਸੀਗਾ। ਮੇਰੇ ਦੋਸਤ ਲੁਧਿਆਣੇ ਤੋਂ ਸੋਲਰ ਦਾ ਕੰਮ ਕਰਦੇ ਨੇ, ਇਹਨਾਂ ਨੇ ਸੋਲਰ ਲਵਾਉਣਾ ਸੀਗਾ, ਮੈਂ ਸੋਲਰ ਲਵਾ ਕੇ ਦਿੱਤਾ ਸੀ। ਮੈਂ ਤਾਂ ਬਾਬੇ ਤੋਂ ਪਿਛਲੇ ਪੰਜ ਛੇ ਮਹੀਨੇ ਤੋਂ ਨਾਰਾਜ਼ ਚੱਲ ਰਿਹਾ ਸੀ, ਕਿਉਂਕਿ ਬਾਬੇ ਨੇ ਮੇਰੀ ਉਹ ਪੇਮੈਂਟ ਅਜੇ ਰਹਿੰਦੀ ਆ, ਮੇਰੀ ਪੇਮੈਂਟ ਦਿੱਤੀ ਨਹੀਂ ਸੀ, ਜਿਹਦੇ ਕਰਕੇ ਮੈਂ ਨਾਰਾਜ਼ ਚੱਲ ਰਿਹਾ ਸੀ।
ਸਹੋਤਾ ਸਾਹਿਬ, ਕੁੜੀ ਪੰਦਰਾਂ ਦਿਨ ਦੀ ਮਿਸਿੰਗ ਦੱਸੀ ਜਾ ਰਹੀ ਹੈ। ਤੁਸੀਂ ਜਗਰਾਉਂ 'ਚ ਰਹਿੰਦੇ ਆ, ਤੁਹਾਨੂੰ ਉਹਦੇ ਬਾਰੇ ਨੌਲੇਜ ਹੈ ਕੋਈ?
ਦੇਖੋ ਜੀ, ਜੇ ਮਿਸਿੰਗ ਆ ਕੁੜੀ ਦਾ ਪਰਿਵਾਰ ਜਾ ਕੇ ਕੰਪਲੇਂਟ ਲਿਖਾਵੇ। ਜੇ ਕੁੜੀ ਮੈਸਾ, ਦੇਖੋ ਜੀ, ਉਹ ਤਾਂ ਕਹੂਗਾ, ਉਹਨੂੰ ਕਿ ਚਿੰਤਾ ਪਈ ਹੋਈ ਆ ਕੁੜੀ ਦੀ, ਪਰਿਵਾਰ ਨੂੰ ਚਿੰਤਾ ਪਵੇ ਜਿਹਦੀ ਧੀ ਆ।
ਜੀ, ਕੱਲ ਮਹਿਰੋਂ ਸਾਹਿਬ ਨੇ ਆਪਣੀ ਵੀਡੀਓ ਵਿੱਚ ਜ਼ਿਕਰ ਕੀਤਾ ਸੀ ਇਹ ਚੀਜ਼ ਦਾ।
ਜੇ ਕੁੜੀ ਮੈਸਾ ਦਾ ਪਰਿਵਾਰ ਜਾ ਕੇ ਲਿਖਾਊਗਾ ਉੱਥੇ ਕੰਪਲੇਂਟ। ਮੈਂ ਜੇ ਅੱਜ ਕਹੀ ਜਾਵਾਂ, ਮੈਨੂੰ ਕੀ ਇੰਟਰਸਟ ਆ?
ਮਹਿਰੋਂ ਜੀ ਨੇ ਮਹਿਰੋਂ ਜੀ ਨੇ ਇਹ ਵੀ ਗੱਲ ਕਹੀ ਸੀ ਵੀ ਸਾਡੇ ਕੋਲੇ ਦੋ ਹੋਰ ਬਾਬਿਆਂ ਦੀ ਵੀਡੀਓ ਆ, ਜਨਤਕ ਕਿਉਂ ਨਹੀਂ ਹੋਈਆਂ ਅੱਜ ਤੱਕ?
ਦੇਖੋ ਜੀ, ਉਹ ਮਹਿਰੋਂ ਸਾਹਿਬ ਜਾਣਨ। ਮੈਂ ਤਾਂ ਕਹਿੰਦਾ ਜੇ ਉਹਨਾਂ ਕੋਲੇ ਹੈਗੀਆਂ, ਜੇ ਕੋਈ ਗਲਤ ਕੰਮ ਕਰਦਾ ਆ, ਕਾਨੂੰਨ ਬੈਠਾ ਆ, ਤੇ ਭਾਈ ਤੇ ਕੋਈ ਹੈਗੀਆਂ ਤਾਂ ਕਾਨੂੰਨ ਦਾ ਜਾ ਕੇ ਦੱਸ, ਓਪਨ ਕਰ ਉਹਨਾਂ ਨੂੰ।
ਕੁਲਵੰਤ ਜੀ, ਜਿਸ ਦਿਨ ਬਾਬੇ ਮਹਿਰੋਂ ਨੇ ਬਾਬੇ ਬਲਵਿੰਦਰ ਨਾਲ ਕੁੱਟਮਾਰ ਕੀਤੀ, ਉਹਦੇ ਬਾਰੇ ਤੁਹਾਨੂੰ ਪਤਾ ਕੁਛ ਜੀ?
ਦੇਖੋ ਜੀ, ਮੈਨੂੰ ਜਿੰਨਾ ਕੁ ਪਤਾ ਆ ਵੀ ਜਿਹੜਾ ਮੈਨੂੰ ਕੁੜੀ ਨੇ ਦੱਸਿਆ ਵੀ ਉੱਥੇ ਬੇਤਹਾਸ਼ਾ ਕੁੱਟਮਾਰ ਹੋਈ ਸੀ, ਉਦੋਂ ਬਾਅਦ ਜਿਹੜੀਆਂ ਮੈਂ ਵੀਡੀਓ ਦੇਖੀਆਂ, ਉੱਥੋਂ ਬਾਬਾ ਤੁਰ ਕੇ ਆ ਰਿਹਾ ਪਿੰਡ ਕੋ ਗਿਆ, ਤਾਂ ਉਹ ਮੈਂ ਵੀਡੀਓ ਕਿਤੇ ਮੈਂ ਦੇਖ ਰਿਹਾ ਸੀ, ਉੱਥੋਂ ਤੁਰ ਕੇ ਆ ਰਿਹਾ ਸੀ ਪੈਦਲ।
ਤੁਸੀਂ ਫੇਸਬੁੱਕ ਤੇ ਪਾਇਆ ਵੀ ਸੀ, ਪਹਿਲਾਂ ਬਾਬੇ ਨੂੰ ਮੋਗੇ ਢਾਬੇ ਤੇ ਲੈ ਕੇ ਗਏ, ਫਿਰ ਦੀਪਕ ਢਾਬੇ ਤੇ ਲੈ ਕੇ ਗਏ, ਫਿਰ ਅਲੀਗੜ੍ਹ ਉਹਦੇ ਬਾਰੇ ਜਰਾ ਜਾਣਨਾ ਪਾਉਂਗੇ
ਉਹ ਮੈਨੂੰ ਸਾਰੀਆਂ ਉਹ ਮੈਨੂੰ ਸਾਰੀਆਂ ਜਿਹੜੀਆਂ ਗੱਲਾਂ ਹੈਗੀਆਂ, ਉਹ ਮੈਨੂੰ ਕੁੜੀ ਨੇ ਕੁੜੀ ਨੇ ਗੱਲਾਂ ਦੱਸੀਆਂ ਵੀ ਸਭ ਤੋਂ ਪਹਿਲਾਂ ਇਹ ਸਾਨੂੰ ਦੀਪਕ ਢਾਬੇ ਤੇ ਲੈ ਕੇ ਗਏ, ਮੈਨੂੰ ਬੁਲਾਇਆ ਇਹਨੇ ਫੋਨ ਕਰਕੇ ਮਹਿਰੋਂ ਨੇ, ਤੇ ਉੱਥੇ ਉਹ ਕਹਿੰਦੀ ਮੇਰੇ ਨੇ ਕਲਿੱਪ ਬਣਾਇਆ। ਮੈਨੂੰ ਇਹ ਕਹੇ ਤੂੰ ਮੇਰੀ ਭੈਣ ਆ, ਸਿਰਫ ਆਪਾਂ ਬਾਬੇ ਨੂੰ ਡਰਾਉਣ ਲਈ ਜਿਹੜਾ ਇਹ ਕਲਿੱਪ ਬਣਾਇਆ ਆ ਤੇ ਆਪਾਂ ਵਾਇਰਲ ਨਹੀਂ ਕਰਨਾ, ਇਸ ਕਰਕੇ ਉਹ ਕਲਿੱਪ ਪਹਿਲਾਂ ਹੀ ਬਣਾਇਆ ਬਣਾਇਆ ਜਾ ਚੁੱਕਿਆ ਸੀ, ਜੋ ਮੈਨੂੰ ਕੁੜੀ ਨੇ ਗੱਲ ਦੱਸੀ।
ਜੋ ਦੱਸਿਆ।
ਇਹ ਘਟਨਾ ਵਾਲੇ ਦਿਨ ਦੀ ਗੱਲ ਆ ਜੀ, ਉਸ ਤੋਂ ਦੂਜੇ ਦਿਨ ਦੀ ਗੱਲ ਆ?
ਨਹੀਂ ਨਹੀਂ, ਇਹ ਘਟਨਾ ਬਾਈ ਜਿੱਦਣ ਘਟਨਾ ਵਾਪਰਦੀ ਆ ਉਦੋਂ ਦੀ ਗੱਲ ਆ।
ਜਿਹੜੀ ਪੈਸਿਆਂ ਦੀ ਜਾਂ ਸੋਨੇ ਦੀ ਗੱਲ ਉਹਦੇ ਵਿੱਚ ਕੀ ਸੱਚਾਈ ਆ?
ਉਸ ਦਿਨ ਸ਼ਾਮ
ਉਹ 'ਚ ਦੇਖੋ ਜੀ, ਹੁਣ ਇਹ ਬਾਬਾ ਦੱਸ ਸਕਦਾ ਪੈਸੇ ਸੋਨੇ, ਆਪਾਂ ਜਿਹੜਾ ਅਸੀਂ ਦੇਖਿਆ ਬਾਬੇ ਦੇ ਅੰਦਰ ਜਾਂ ਵੀਡੀਓ ਹੀ ਤੁਸੀਂ ਆਮ ਦੇਖ ਸਕਦੇ ਹੋ, ਫੋਟੋਆਂ ਦੇ ਅੰਦਰ ਬਾਬੇ ਦੇ ਬੜਾ ਸੋਨਾ ਪਾਇਆ ਹੁੰਦਾ, ਸਾਰੀਆਂ ਦਸੇ ਉਂਗਲਾਂ 'ਚ ਮੁੰਦੀਆਂ ਪਾਈਆਂ ਹੁੰਦੀਆਂ, ਬੜੀਆਂ ਬੜੀਆਂ ਚੈਨਾਂ ਪਾਏ ਹੁੰਦੇ, ਕੜੇ ਪਾਏ ਹੁੰਦੇ ਆ। ਉਹ ਸੋਨਾ ਬਾਬੇ ਕੋਲੇ ਕਿੰਨਾ ਸੀ, ਇਹ ਸਹੀ ਇਹਦੀ ਜਿਹੜੀ ਗੱਲ ਉਹ ਬਾਬਾ ਦੱਸ ਸਕਦਾ ਆ।
ਬਾਬੇ ਨੇ ਤਾਂ ਆਪਣੀ ਵੀਡੀਓ ਵਿੱਚ, ਆਪਦੀ ਇੰਟਰਵਿਊ 'ਚ ਮੰਨਿਆ ਸੀਗਾ, ਮੇਰੇ ਕੋਲ ਪੈਸੇ ਵੀ ਲੈ ਗਏ, ਸੋਨਾ ਵੀ ਲੈ ਗਏ ਆ।
ਦੇਖੋ ਜੀ, ਮੈਂ ਤਾਂ ਪਹਿਲਾਂ ਹੀ ਕਹਿ ਤਾ ਵੀ ਉਹ ਜਿਹੜੀ ਚੀਜ਼ ਜਿੱਥੇ ਤੱਕ ਮੈਨੂੰ ਪਤਾ, ਜੋ ਗੱਲ ਜੋ ਮੇਰੇ ਨਾਲ ਅੱਜ, ਮੈਂ ਤਾਂ ਅੱਜ ਜਿਹੜਾ ਮੇਰਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹੀ ਆ ਵੀ ਮੈਂ ਕੁਲਵੰਤ ਸਿੰਘ ਸਹੋਤਾ, ਮੇਰਾ ਇਸ ਚੱਕਰ ਨਾਲ ਕੋਈ ਲੈਣ ਦੇਣ ਨਹੀਂ। ਮੈਨੂੰ ਕਿਉਂ ਜੋੜ ਜੋੜਿਆ ਜਾ ਰਿਹਾ ਇਹਦੇ ਨਾਲ, ਇਹਦੇ ਪਿੱਛੇ ਇਹਨਾਂ ਦੇ ਕੀ ਮਨਸੂਬੇ ਨੇ, ਇਹ ਕਿਉਂ ਮੈਨੂੰ ਟਾਰਗੇਟ ਕਰ ਰਹੇ ਨੇ, ਇਹ ਹੀ ਦੱਸ ਸਕਦੇ ਨੇ।
ਤੁਸੀਂ ਜਿਹੜੀ ਆਪਣੀ ਜਿਹੜੀ ਆਪਣੀ ਤੁਸੀਂ ਕੰਪਲੇਂਟ ਦਿੱਤੀ ਸੀਗੀ,
ਤੁਹਾਡੇ ਕੋਲ ਪ੍ਰੂਫ ਹੈ ਕੋਈ? ਕੋਈ ਪ੍ਰੂਫ ਹੈ? ਕੋਈ ਕੋਈ ਵੀ ਪ੍ਰੂਫ ਹੈ ਬਾਬੇ ਦਾ ਖਿਲਾਫ ਜਾਂ ਕੋਈ ਵੀ
ਕਿਸ ਚੀਜ਼ ਦਾ
ਕੋਈ ਵੀਡੀਓ, ਕੋਈ ਕੁਝ ਵੀ?
ਵੀਡੀਓ, ਕੋਈ ਪ੍ਰੂਫ ਹੋਵੇ ਜੋ ਜਨਤਕ ਤੁਸੀਂ ਕਰਨਾ ਚਾਹੁੰਦੇ, ਜੋ ਮੇਨ ਤੁਸੀਂ ਕਿਹਾ ਸੀ ਪ੍ਰੂਫ ਹੈ, ਉਜਾਗਰ ਕਰੂੰਗਾ, ਪ੍ਰੂਫ ਉਜਾਗਰ ਕਰੂੰਗਾ।
ਨਹੀਂ, ਮੈਂ ਤਾਂ ਦੇਖੋ ਜੀ, ਮੈਂ ਤਾਂ ਜਿਹੜਾ
ਜਿਹੜੀ ਤੁਸੀਂ ਵੀਡੀਓ ਦੇਖੀ ਆ, ਤੁਸੀਂ ਕਿਹਾ ਵੀ ਬਾਬਾ ਤੁਰ ਕੇ ਆ ਰਿਹਾ ਜਾਂ ਉੱਥੇ, ਉਹ ਹੈ ਤੁਹਾਡੇ ਕੋਲੇ
ਹਾਂ ਉਹ ਉਹ ਵੀਡੀਓ ਹੈਗੀ ਆ, ਤੁਸੀਂ ਆਨਲਾਈਨ ਪਈਆਂ
ਉਹ ਪ੍ਰੂਫ ਦੀ ਬੇਸਬਰੀ ਇੰਤਜ਼ਾਰ ਕਰ ਰਹੇ ਆ ਸਾਰੇ, ਕੋਈ ਵੀ ਹੋਵੇ।
ਆਨਲਾਈਨ ਹੀ? ਤੁਸੀਂ ਸਾਨੂੰ ਸਾਨੂੰ ਦੇ ਸਕਦੇ ਹੋ ਵੀਡੀਓ?
ਵੀਡੀਓ ਤੁਹਾਨੂੰ ਮਿਲ ਜੂਗੀ, ਵੀਡੀਓ ਮਿਲ ਜੂਗੀ। ਹੈ ਮੇਰੇ ਕੋਲੇ ਨਹੀਂ ਹੈ ਪਹਿਲੀ ਵਾਰ, ਵੀਡੀਓ ਹੈਗੀ ਆ ਉਹ ਜਿੱਥੋਂ ਬਾਬਾ ਤੁਰ ਕੇ, ਤਿੰਨ ਜਣੇ ਤੁਰ ਕੇ ਆ ਰਹੇ ਆ ਉੱਥੋਂ।
ਇੱਕ ਗੱਲ ਮੈਨੇ ਥਾਣੇ 'ਚ ਪਰਚਾ ਹੋਇਆ ਪਰਸੋਂ ਦੇਰ ਰਾਤ, ਤੇ ਕੱਲ ਉਹ ਵੀ ਕਾਫੀ ਮਸਲਾ ਭਖਿਆ ਹੋਇਆ, ਉਹਦੇ ਬਾਰੇ ਜਾਣਕਾਰੀ ਦਵੋਗੇ ਜਿੰਨੀ ਤੁਹਾਨੂੰ ਜਾਣਕਾਰੀ ਹੈ?
ਬਿਲਕੁਲ ਜੀ। ਨਹੀਂ, ਮੈਨੂੰ ਇੰਨਾ ਪਤਾ ਜੀ, ਮੈਂ ਸੋਸ਼ਲ ਮੀਡੀਆ ਤੇ ਦੇਖਿਆ ਵੀ ਪਰਚਾ ਹੋ ਚੁੱਕਿਆ ਹੈ ਤੇ ਗੱਲ ਦਾ।
ਕਿੰਗਡਮ ਹੋਟਲ 'ਚ ਕਹਿੰਦੇ ਸੀ ਇਹ ਕਮਰਾ ਲੈ ਕੇ ਆਧਾਰ ਕਾਰਡ ਨਾਲ ਲੱਗਿਆ।
ਹਾਂ ਦੇਖੋ, ਮੈਨੂੰ ਨਹੀਂ ਪਤਾ ਉਹਦੇ ਵਿੱਚ ਕੀ ਸੱਚਾਈ ਹੈ ਜਾਂ ਨਹੀਂ ਸੱਚਾਈ ਹੈਗੀ।
ਜਿਹੜੀ ਕੁੜੀ ਗਾਇਬ ਹੋਈ ਆ, ਹੁਣ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਵੀ ਤੁਸੀਂ ਗਾਇਬ ਕੀਤੀ ਆ ਜਾਂ ਹੋਰ ਕਿਸੇ ਨੇ ਕੀਤੀ।
ਮੇਰੇ ਮੇਰੇ ਤੇ ਇਲਜ਼ਾਮ ਨਹੀਂ, ਦੇਖੋ ਇਸ ਗੱਲ ਨੂੰ ਚੰਨ ਜੀ।
ਇਹ ਗੱਲ ਦਾ ਡਿਪਟੀ ਸਾਹਿਬ ਤੇ ਇਲਜ਼ਾਮ ਲਾ ਰਹੇ ਆ ਜੀ ਮਹਿਰੋਂ ਸਾਹਿਬ।
ਹਾਂ ਦੇਖੋ ਪੁਲਿਸ ਉਹ ਦੇਖੋ, ਮੈਂ ਤਾਂ ਮੈਂ ਮੈਂ ਤਾਂ ਪਹਿਲਾਂ ਹੀ ਕਹਿ ਤਾ ਜੀ, ਉਹ ਬੰਦਾ ਇਹ ਗੱਲ ਕਹਿ ਰਿਹਾ, ਨਾ ਤਾਂ ਉਹਨੂੰ ਪ੍ਰਸ਼ਾਸਨ ਤੇ ਭਰੋਸਾ, ਨਾ ਪੁਲਿਸ ਤੇ ਭਰੋਸਾ, ਨਾ ਸਰਕਾਰ ਤੇ, ਨਾ ਕਿਸੇ ਕਿਸੇ ਦਾ ਬੰਦਾ ਭਰੋਸਾ ਕਰੇ ਨਾ ਫਿਰ।
ਤੁਹਾਡਾ ਨਾਮ ਵੀ ਵਿੱਚ ਲੈ ਰਹੇ ਆ ਨਾ ਉਹ।
ਕੁਲਵੰਤ ਜੀ, ਜੋ ਤੁ-
ਜਦੋਂ।